ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਬਹੁਤ ਦਿਨਾਂ ਬਾਅਦ ਆਪਾਂ ਅੱਜ ਵੀਡੀਓ ਪਾਉਣ ਲੱਗੇ ਆਂਗੇ। ਦੁਪਹਿਰ ਦੇ ਗਿਆਰਾਂ ਵੱਜ ਚੁੱਕੇ ਹੈਗੇ ਤੇ ਸੋ ਅੱਜ ਤੁਹਾਡੇ ਨਾਲ ਸਾਰੀ ਕਰਦੇ ਹਾਂ। ਆਪਾਂ ਕੈਮਰਾ ਚਲਾਇਆਗਾ ਫੋਨ ਦੇ ਵਿੱਚ ਦੇ ਫੀਚਰ ਤੇ ਡਬਲ ਕੈਮਰਾ ਹੁੰਦਾ ਹਨਾ, ਇਹ ਇੱਧਰਲੇ ਪਾਸੇ ਇੱਕ ਤੇ ਫਰੰਟ ਕੈਮਰਾ ਠਾਕ ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਵਲੌਗ ਸਾਂਝਾ ਕਰਨ ਲੱਗੇ ਆਂਗੇ ਵੀਡੀਓ ਦਾ। ਹੌਲੀ ਹੌਲੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਵੀਡੀਓ ਸਟਾਰਟ ਕਰ ਰਹੇ ਆਂਗੇ, ਕਿਉਂਕਿ ਕਾਫੀ ਦਿਨ ਹੋ ਗਏ ਆਪਾਂ ਕੋਈ ਵੀਡੀਓ ਨਹੀਂ ਪਾ ਰਹੇ ਹਨਾ ਟਰੈਕਟਰ ਦੀ ਵੀਡੀਓ ਤੋਂ ਬਾਅਦ। ਤੇ ਬਾਕੀ ਹੁਣ ਮੰਡੀਆਂ ਤੇ ਜਾਇਆ ਕਰਾਂਗੇ, ਕੰਮਕਾਰ ਤੂੜੀ ਤਾੜੀ ਦਾ ਇੱਕ ਦੋ ਦਿਨਾਂ ਦਾ ਰਹਿ ਗਿਆ। ਆਪਾਂ ਸੋਨਮ ਦੀ ਡਾਈਟ ਬਾਰੇ ਪਲਾਨ ਦੱਸਦੇ ਹਾਂ ਤੁਹਾਨੂੰ। ਆਪਾਂ ਨੂੰ ਖੱਬਲ ਪਾਉਂਦੇ ਆ ਬਈ, ਬੜੇ ਭਰਾ ਸੱਜਣ ਮੈਨੂੰ ਫੋਨ ਕਰਕੇ ਪੁੱਛਦੇ ਰਹਿੰਦੇ ਆ ਵੀ ਤੁਸੀਂ ਆਪਣੇ ਘੋੜੇ ਨੂੰ ਤੇ ਆਪਣੀ ਵਛੇਰੀ ਨੂੰ ਕੀ ਪਾਉਂਦੇ ਹੋ ਹਨਾ, ਤੇ ਆਪਾਂ ਉਹਨਾਂ ਨਾਲ ਸਾਂਝੀ ਕਰਦੇ ਹਾਂ ਅੱਜ ਦੀ ਜਾਣਕਾਰੀ। ਸੋ ਆਪਾਂ ਪਾਉਣੇ ਆ ਭਾਈ ਜੀ ਇਹ ਵੀਟ ਗਰਾਸ ਖੱਬਲ ਪਾਉਣੇ ਆ ਜੀ। ਜਿਵੇਂ ਹੁਣ ਬਹੁਤ ਸਾਰੇ ਭਰਾ ਜਿਹੜੇ ਵੱਢ ਲੈਂਦੇ ਆ ਖੱਬਲ, ਤੇ ਬਹੁਤ ਚੰਗੀ ਗੱਲ ਹੈ ਹਨਾ। ਤੇ ਤੁਸੀਂ ਵੱਢ ਕੇ ਖੱਬਲ ਪਾਉਣੇ ਹੋ, ਚਾਹੇ ਤੁਸੀਂ ਕੱਟਰ ਨਾਲ ਵੱਢ ਲਓ, ਚਾਹੇ ਤੁਸੀਂ ਹੱਥੀਂ ਵੱਢ ਲਓ, ਤਾਂ ਬਹੁਤ ਬਿਹਤਰ ਹੈਗਾ, ਜਿਹਦੇ ਨਾਲ ਮਿੱਟੀ ਮੁੱਟੀ ਝੜ ਜਾਂਦੀ ਹੈ। ਪਰ ਜਿਵੇਂ ਮੈਂ ਕੱਲ੍ਹ ਖੱਬਲ ਵੱਢਿਆ, ਮੈਂ ਕੱਲ੍ਹ ਕਾਫੀ ਖੱਬਲ ਵੱਢਿਆ, ਮਤਲਬ ਆਹ ਬੋਰੀ ਮੇਰੇ ਕੋਲੇ ਅੱਜ ਦੀ ਪਈ ਆ, ਅੱਜ ਮੈਂ ਹੁਣ ਇਹਨੂੰ ਸ਼ਾਮ ਤੱਕ ਇਹਨੇ ਖਾ ਜਾਣੀ ਆ, ਖਾ ਲੈਣੀ ਆ। ਤੇ ਜਿਵੇਂ ਮੈਂ ਕੱਲ੍ਹ ਦੋ ਤਿੰਨ ਬੋਰੀਆਂ ਮਤਲਬ ਭਰ ਕੇ ਖੱਬਲ ਦੀਆਂ ਵੱਢੀਆਂ, ਵਧੀਆ ਸਮਾਂ ਸੀਗਾ ਹਨਾ, ਮੌਸਮ ਸੀਗਾ ਜੇ ਠੰਡਾ ਮੌਸਮ ਹੁੰਦਾ ਵੈਸੇ। ਫਿਰ ਉਹਦੇ ਵਿੱਚ ਥੋੜ੍ਹੀ ਜਿਹੀ ਕਿਰਕਰ ਸੀਗੀ, ਮੈਂ ਕੀ ਕਰਿਆ ਰਾਤ ਫਿਰ ਉੱਥੇ ਬਾਥਰੂਮ ਕੋਲੇ ਖੱਬਲ ਲਾਇਆ ਆਪਣਾ ਤੇ ਘਾਹ ਲਾਇਆ, ਉਹਦੇ ਉੱਤੇ ਸਿੱਟ ਕੇ ਖੱਬਲ ਨੂੰ ਉਹ ਕਰਤਾ, ਮਤਲਬ ਟੂਟੀ ਨਾਲ ਪਾਈਪ ਨਾਲ ਧੋਤਾ ਸਾਰਾ ਖੱਬਲ ਤੇ ਫਰੈਸ਼ ਫਰੈਸ਼ ਖੱਬਲ ਹੋ ਗਿਆ ਜਮਾਂ ਬਿਲਕੁਲ। ਨਾਲੇ ਤਾਂ ਸੁੱਕਦਾ ਨਹੀਂ ਹੈਗਾ, ਆਹ ਦੇਖ ਸਕਦੇ ਹੋ। ਠੀਕ ਹੈ ਜੀ, ਧੋ ਕੇ ਮਤਲਬ ਹੁਣ ਜਦੋਂ ਸੁੱਕ ਗਿਆ ਬੋਰੀ 'ਚ ਮੈਂ ਪਾ ਕੇ ਰੱਖ ਲਿਆ ਵੀ ਧੁੱਪ ਕਰਕੇ ਇਹ ਮੁਰਝਾਵੇ ਨਾ ਹਨਾ, ਉਹ ਨਾ ਹੋਵੇ ਤੇ ਉਹਦੇ ਕਰਕੇ। ਬਾਕੀ ਅੱਜ ਦਾ ਜਿਹੜਾ ਆਪਣਾ ਵੀਡੀਓ ਬਣਾਉਣ ਦਾ ਅੱਜ ਸਟਾਈਲ ਹੈਗਾ, ਇਹ ਤੁਸੀਂ ਦੱਸਿਓ ਜ਼ਰੂਰ ਹਨਾ ਵੀ ਕਿਵੇਂ ਲੱਗਿਆ, ਤੇ ਕਮੈਂਟ ਜ਼ਰੂਰ ਕਰਿਓ ਯਾਰ ਅੱਜ। ਤੇ ਅੱਜ ਦੀ ਵੀਡੀਓ ਜਿਵੇਂ ਤੁਹਾਨੂੰ ਲੱਗੀ ਡਾਈਟ ਪਲਾਨ ਤੇ ਆਪਣੀ ਹੈ, ਤੇ ਆਪਾਂ ਪਾਉਣੇ ਆ ਬਈ ਖੱਬਲ, ਫਿਰ ਤੁਹਾਨੂੰ ਦੱਸਦਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾਵੋ, ਸ਼ੇਅਰ ਕਰਿਆ ਕਰੋ। ਆਹ ਦੇਖੋ ਜੀ ਆਪਾਂ ਡਾਈਟ ਪਲਾਨ ਦੇ ਵਿੱਚ। ਬਾਕੀ ਸੋਨਮ ਦੀ ਸਿਹਤ ਬਾਰੇ ਤੁਸੀਂ ਦੱਸਿਓ ਵੀ ਕਿਵੇਂ ਆ, ਠੀਕ ਹੈ, ਲਿੱਸੀ ਆ ਜਾਂ ਕਿਵੇਂ ਆ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰ ਦਿਓ।